ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਵਿੱਚ ਲਾਲ ਸਿੰਘ ਨਾਂ ਦਾ ਇੱਕ ਸਿੱਖ ਢਾਲ ਲੈ ਕੇ ਹਾਜ਼ਰ ਹੋਇਆ। ਉਸਨੇ ਇਹ ਢਾਲ ਬਣਾਉਣ ਵਿੱਚ ਬਹੁਤ ਸਮਾਂ ਲਗਾਇਆ ਸੀ ਤੇ ਇਸ ਢਾਲ ਨੂੰ ਬਿੰਨਣਾ ਲਗਭਗ ਅਸੰਭਵ ਸੀ। ਇਹ ਢਾਲ ਨਾ ਸਿਰਫ ਮਜ਼ਬੂਤ ਸੀ, ਬਲਕਿ ਇਹ ਬਹੁਤ ਹਲਕਾ ਵੀ ਸੀ। ਦਰਬਾਰ ਵਿੱਚ ਹਰ ਕਿਸੇ ਨੇ ਢਾਲ ਦੀ ਸ਼ਲਾਘਾ ਕੀਤੀ ਤੇ ਗੁਰੂ ਸਾਹਿਬ ਜੀ ਨੇ ਵੀ ਢਾਲ ਦੇਖ ਕੇ ਆਪਣੀ ਖੁਸ਼ੀ ਪ੍ਰਗਟ ਕੀਤੀ। ਭਾਈ ਲਾਲ ਸਿੰਘ ਜੀ ਬਹੁਤ ਚੰਗੇ ਸਿੱਖ ਸਨ, ਪਰ ਜਦੋਂ ਬਹੁਤ ਸਾਰੇ ਲੋਕਾਂ ਨੇ ਉਸ ਦੀ ਢਾਲ ਦੀ ਤੇ ਕਾਰੀਗਰੀ ਦੀ ਪ੍ਰਸ਼ੰਸਾ ਕੀਤੀ ਤਾਂ ਉਸ ਦੇ ਅੰਦਰ ਹਉਮੈ ਅਹੰਕਾਰ ਪੈਦਾ ਹੋ ਗਈ। ਉਸਨੇ ਸੰਗਤ ਵਿੱਚ ਇਹ ਐਲਾਨ ਕੀਤਾ ਕਿ ਬੰਦੂਕ ਦੀ ਗੋਲੀ ਵੀ ਇਸ ਢਾਲ ਨੂੰ ਨਹੀਂ ਬਿੰਨ ਸਕਦੀ, ਬੰਦੂਕ ਦੀ ਗੋਲੀ ਇਸ ਢਾਲ ਦੇ ਵਿੱਚੋਂ ਨਹੀਂ ਲੰਘ ਸਕਦੀ। ਜਿਉਂ ਹੀ ਉਸਨੇ ਇਹ ਕਿਹਾ ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਕਿਹਾ ਕਿ ਉਹ ਕੱਲ੍ਹ ਇਸ ਢਾਲ ਦੀ ਪਰਖ ਕਰਨਗੇ। ਭਾਈ ਲਾਲ ਸਿੰਘ ਨੂੰ ਅਜੇ ਵੀ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੋਇਆ ਤੇ ਇਹ ਕਹਿੰਦੇ ਹੋਏ ਕਿ ਕੋਈ ਗੋਲੀ ਇਹ ਢਾਲ ਨਹੀਂ ਪਾਰ ਕਰ ਸਕਦੀ, ਚੁਣੌਤੀ ਨੂੰ ਸਵੀਕਾਰ ਕਰ ਲਿਆ। ਪਰ ਜਿਵੇਂ ਹੀ ਉਹ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚੋਂ ਨਿਕਲਿਆ, ਉਸ ਨੂੰ ਇਹ ਅਹਿਸਾਸ ਹੋ ਗਿਆ ਕਿ ਗੁਰੂ ਸਾਹਿਬ ਜੀ ਨੂੰ ਚੁਣੌਤੀ ਦੇ ਕੇ ਉਸਨੇ ਬਹੁਤ ਵੱਡੀ ਗਲਤੀ ਕਰ ਲਈ ਆ। ਉਸਨੇ ਆਪਣੇ ਆਪ ਨੂੰ ਕਿਹਾ ਕਿ ਗੁਰੂ ਸਾਹਿਬ ਜੀ ਇੱਕ ਜਾਣੇ ਪਛਾਣੇ ਸੂਰਬੀਰ ਯੋਧੇ ਹਨ ਤੇ ਇਸ ਦੇ ਸਿਖਰ ਤੇ ਉਹ ਸਤਿਗੁਰੂ ਜੀ ਵੀ ਹਨ। ਉਹਨਾਂ ਨੂੰ ਇਸ ਢਾਲ ਨੂੰ ਛੇਦਣ ਤੋਂ ਕੌਣ ਰੋਕ ਸਕਦਾ ਏ? ਉਸ ਨੂੰ ਆਪਣੀ ਗਲਤੀ ਤੇ ਬਹੁਤ ਪਛਤਾਵਾ ਹੋਇਆ ਤੇ ਦੁਖੀ ਮਨ ਨਾਲ ਉਹ ਆਪਣੇ ਘਰ ਆ ਗਿਆ। ਉਸ ਨੂੰ ਸੰਗਤ ਨੂੰ ਚੁਣੌਤੀ ਦੇਣ ਦਾ ਬੜਾ ਦੁੱਖ ਲੱਗਿਆ ਤੇ ਬਹੁਤ ਪਛਤਾਵਾ ਹੋਇਆ, ਪਰ ਉਹ ਅਜੇ ਵੀ ਇਹ ਚਾਹੁੰਦਾ ਸੀ ਕਿ ਗੁਰੂ ਸਾਹਿਬ ਜੀ ਉਸ ਦੀ ਲਾਜ ਰੱਖ ਲੈਣ ਤੇ ਕੋਈ ਵੀ ਇਸ ਢਾਲ ਨੂੰ ਨਾ ਬਿੰਨ ਸਕੇ। ਉਸਨੇ ਆਪਣੇ ਗੁਰਸਿੱਖ ਸਾਥੀਆਂ ਨੂੰ ਇਸ ਬਾਰੇ ਦੱਸਿਆ ਤੇ ਉਹਨਾਂ ਨੂੰ ਪੁੱਛਿਆ ਕਿ ਹੁਣ ਮੈਨੂੰ ਕੀ ਕਰਨਾ ਚਾਹੀਦਾ ਏ? ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਜੀ ਸਮਰੱਥ ਹਨ, ਉਹ ਢਾਲ ਨੂੰ ਬਿੰਨ ਸਕਦੇ ਹਨ। ਉਹਨਾਂ ਗੁਰਸਿੱਖਾਂ ਨੇ ਲਾਲ ਸਿੰਘ ਨੂੰ ਕਿਹਾ ਕਿ ਜੇ ਤੂੰ ਆਪਣਾ ਮਾਨ ਕਾਇਮ ਰੱਖਣਾ ਚਾਹੁੰਦਾ ਏ ਤਾਂ ਸਿਰਫ ਇੱਕੋ ਹੱਲ ਹੈ, ਤੁਸੀਂ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰੋ ਕਿ ਉਹ ਤੁਹਾਡਾ ਮਾਣ ਸਨਮਾਨ ਬਣਾਏ ਰੱਖਣ। ਭਾਈ ਲਾਲ ਸਿੰਘ ਨੇ ਕੜਾਹ ਪ੍ਰਸ਼ਾਦ ਤਿਆਰ ਕਰਵਾਇਆ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਵਾਹਿਗੁਰੂ ਜੀ ਅੱਗੇ ਇਹ ਅਰਦਾਸ ਕੀਤੀ ਕਿ ਹੇ ਵਾਹਿਗੁਰੂ ਜੀ, ਹੇ ਮੇਰੇ ਸੱਚੇ ਪਾਤਸ਼ਾਹ, ਮੇਰੀ ਲਾਜ ਤੇ ਮਾਣ ਸਨਮਾਨ ਬਣਾਈ ਰੱਖਿਓ। ਭਾਈ ਲਾਲ ਸਿੰਘ ਨੇ ਸਾਰੀ ਰਾਤ ਜਾਗਦੇ ਹੋਏ ਤੇ ਬਾਣੀ ਪੜ੍ਹਦੇ ਹੋਏ ਬਿਤਾਈ।
ਅਗਲੇ ਦਿਨ ਉਹ ਦਰਬਾਰ ਵਿੱਚ ਬੜੀ ਨਿਮਰਤਾ ਸਹਿਤ ਹਾਜ਼ਰ ਹੋਇਆ। ਅੱਜ ਉਹਦੇ ਵਿੱਚ ਕੱਲ੍ਹ ਵਾਲੀ ਹਉਮੈ ਨਹੀਂ ਸੀ। ਕੀਰਤਨ ਦੇ ਭੋਗ ਪਿੱਛੋਂ ਗੁਰੂ ਸਾਹਿਬ ਜੀ ਨੇ ਲਾਲ ਸਿੰਘ ਨੂੰ ਢਾਲ ਦੀ ਪਰਖ ਕਰਵਾਉਣ ਲਈ ਤਿਆਰ ਹੋਣ ਲਈ ਕਿਹਾ, ਪਰ ਅੱਜ ਲਾਲ ਸਿੰਘ ਨੇ ਕੱਲ੍ਹ ਵਾਂਗੂ ਚੁਣੌਤੀ ਨਹੀਂ ਸਵੀਕਾਰੀ ਤੇ ਹੌਲੀ ਜਿਹੀ ਸਿਰ ਹਿਲਾ ਕੇ ਹਾਂ ਕਰ ਦਿੱਤੀ। ਗੁਰੂ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਭਾਈ ਆਲਮ ਸਿੰਘ ਜੀ ਨੂੰ ਢਾਲ ਪਰਖਣ ਦਾ ਹੁਕਮ ਕੀਤਾ। ਲਾਲ ਸਿੰਘ ਆਪਣੀ ਢਾਲ ਲੈ ਕੇ ਨਿਸ਼ਾਨੇ ਤੇ ਖੜਾ ਹੋ ਗਿਆ ਤੇ ਵਾਹਿਗੁਰੂ ਜੀ ਦਾ ਸਿਮਰਨ ਸ਼ੁਰੂ ਕਰ ਦਿੱਤਾ। ਭਾਈ ਆਲਮ ਸਿੰਘ ਨੇ 3 ਵਾਰ ਗੋਲੀ ਚਲਾਈ, ਪਰ ਨਿਸ਼ਾਨਾ ਚੁੱਕ ਗਿਆ ਤੇ ਢਾਲ ਨੂੰ ਨਹੀਂ ਲੱਗਾ। ਗੁਰੂ ਸਾਹਿਬ ਜੀ ਨੇ ਹਲਕਾ ਜਿਹਾ ਹੱਸਦੇ ਹੋਏ ਬੰਦੂਕ ਆਪਣੇ ਹੱਥ ਵਿੱਚ ਫੜ ਲਈ ਤੇ ਢਾਲ ਤੇ ਨਿਸ਼ਾਨਾ ਟਿਕਾ ਲਿਆ। ਗੁਰੂ ਸਾਹਿਬ ਜੀ ਨਿਸ਼ਾਨਾ ਬਿੰਨ ਕੇ ਥੋੜਾ ਸਮਾਂ ਖੜੇ ਰਹੇ, ਪਰ ਗੋਲੀ ਨਹੀਂ ਚਲਾਈ। ਕੁਝ ਸਮੇਂ ਬਾਅਦ ਉਹਨਾਂ ਨੇ ਆਪਣਾ ਨਿਸ਼ਾਨਾ ਹਟਾ ਲਿਆ ਤੇ ਭਾਈ ਲਾਲ ਸਿੰਘ ਨੂੰ ਪੁੱਛਿਆ ਕਿ ਉਹ ਸਾਰੀ ਰਾਤ ਕੀ ਕਰ ਰਿਹਾ ਸੀ। ਭਾਈ ਲਾਲ ਸਿੰਘ ਦੇ ਨੇਤਰਾਂ ਵਿੱਚ ਅੱਥਰੂ ਭਰ ਆਏ। ਉਹ ਆਪਣੀ ਢਾਲ ਪਰੇ ਸਿੱਟ ਗੁਰੂ ਜੀ ਦੇ ਚਰਨ ਕਮਲਾਂ ਤੇ ਡਿੱਗ ਪਿਆ। ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ। ਗੁਰੂ ਸਾਹਿਬ ਜੀ ਨੇ ਭਾਈ ਲਾਲ ਸਿੰਘ ਨੂੰ ਥਾਪੜਾ ਦਿੰਦੇ ਹੋਏ ਕਿਹਾ ਕਿ ਇਸ ਢਾਲ ਨੂੰ ਉਦੋਂ ਤੱਕ ਕੋਈ ਨਹੀਂ ਬਿੰਨ ਸਕਦਾ ਜਦੋਂ ਤੱਕ ਇਹਦੀ ਰੱਖਿਆ ਆਪ ਵਾਹਿਗੁਰੂ ਜੀ ਤੇ ਸਾਰੇ ਗੁਰੂ ਸਹਿਬਾਨ ਖੁਦ ਹਾਜ਼ਰ ਰਹਿ ਕੇ ਕਰ ਰਹੇ ਹਨ। ਗੁਰੂ ਸਾਹਿਬ ਜੀ ਨੇ ਭਾਈ ਲਾਲ ਸਿੰਘ ਜੀ ਨੂੰ ਅੱਗੇ ਤੋਂ ਕਦੇ ਵੀ ਹਉਮੈ ਵਿੱਚ ਨਾ ਬੋਲਣ ਲਈ ਹੁਕਮ ਕੀਤਾ। ਸਾਧ ਸੰਗਤ ਜੀ, ਸਾਨੂੰ ਇਸ ਸਾਖੀ ਤੋਂ ਇਹ ਸਿੱਖਿਆ ਮਿਲਦੀ ਏ ਕਿ ਸਾਨੂੰ ਸੰਗਤ ਵਿੱਚ ਕਦੇ ਵੀ ਹਉਮੈ ਨਹੀਂ ਰੱਖਣੀ ਚਾਹੀਦੀ। ਗੁਰੂ ਸਾਹਿਬ ਜੀ ਸਮਰੱਥ ਹਨ ਤੇ ਆਪਣੇ ਸਿੱਖਾਂ ਦੇ ਮਾਣ ਦੀ ਆਪ ਰੱਖਿਆ ਕਰਦੇ ਹਨ। ਜਦੋਂ ਅਸੀਂ ਗੁਰੂ ਚਰਨਾਂ ਵਿੱਚ ਪੂਰੀ ਸ਼ਰਧਾ ਨਾਲ ਅਰਦਾਸ ਕਰਦੇ ਹਾਂ ਤਾਂ ਉਹ ਜ਼ਰੂਰ ਪ੍ਰਵਾਨ ਹੁੰਦੀ ਹੈ। ਐਸੇ ਲਈ ਤਾਂ ਅਸੀਂ ਆਪਣੀ ਦੋਵੇਂ ਟਾਈਮ ਦੀ ਅਰਦਾਸ ਵਿੱਚ ਕਹਿੰਦੇ ਹਾਂ, ਇੱਜ਼ਤ ਪੱਤ ਦੇ ਰਾਖੇ ਸੱਚੇ ਪਿਤਾ ਵਾਹਿਗੁਰੂ ਜੀ, ਤੇ ਸਾਡੀ ਅਰਦਾਸ ਉਹ ਜ਼ਰੂਰ ਪ੍ਰਵਾਨ ਕਰਦੇ ਹਨ। ਤੇ ਹੋਈਆਂ ਭੁੱਲਾਂ ਚੁੱਕਾਂ ਨੂੰ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।